ਵੀ ਚੋਬਰੋ, ਕੀ ਹਾਲ ਚਾਲ ਆ? ਤੇ ਆਪਾਂ ਜਾਣਾ ਵਾ ਕੋਟਕਪੂਰੇ ਨੂੰ। ਹੁਣ ਕਰਤੀ ਸਿੱਧੀ ਗੱਡੀ ਕੋਟਕਪੂਰੇ ਨੂੰ। ਮਿਲਦੇ ਆ ਜਾ ਕੇ ਕੋਟਕਪੂਰੇ ਵਾਲਿਆਂ ਨੂੰ, ਤੇ ਉੱਥੇ ਥੋੜੇ ਜਿਹੇ ਕੰਮ ਆ, ਇੱਕ ਦੋ ਕੰਮ ਜੇ ਉਹ ਆਪਾਂ ਉਹ ਕਰਨੇ ਆ, ਨਾਲੇ ਜਾਵਾਂਗੇ ਦੀਦੀ ਕੋਲੇ।
ਜਵੇ।
ਸੌ ਗਈ ਆ।
ਹੂੰ।
ਰਸਤਾ ਤਾਂ ਆਪਣਾ ਰਹਿ ਗਿਆ ਥੋੜਾ ਜਿਹਾ। ਗੁਰੂ, ਝੋਨੇ ਵਾਲਿਆਂ ਦਾ ਕੀ ਹਾਲ ਹੁੰਦਾ ਹੋਊਗਾ ਗਰਮੀ ਦਾ।
ਗਰਮੀ ਆਉ।
ਨਹੀਂ, ਭਈਆਂ ਨੂੰ ਨਹੀਂ ਹੈ ਕੋਈ ਪਰਵਾਹ।
ਇੱਧਰ ਭਈਏ ਹੀ ਆ ਜ਼ਿਆਦੇ ਨਾ ਲੱਗੇ।
ਹੂੰ, ਭਈਏ ਵੀ ਹੈਗੇ ਆ, ਪੰਜਾਬੀ ਵੀ ਲੱਗੇ ਆ। ਇਹ ਕੀਤਾ ਕੀ ਇਹਨਾਂ ਨੇ ਯਾਰ, ਟੋਟੇ ਜਿਹੇ ਅੱਧੇ ਅੱਧੇ ਟੋਟੇ ਜਿਹੇ ਅੱਧੇ ਅੱਧੇ ਕੀਤੇ ਪਏ।
ਤੇ ਆ ਜਿਹੜੇ ਹਾਂ,
ਉੱਠ ਗਈ ਆ, ਖਿਆਲ ਰੱਖਿਓ ਨਾ ਦੀਦੀ ਦਾ ਸੌਣ।
ਆ ਏਡਾ ਵੱਡਾ ਵੱਡਾ ਤੁਸੀਂ ਪਾਉਂਦੇ ਹੋਣੇ, ਤੁਸੀਂ ਮਜ਼ਾਕ ਕਰਨ ਹਾਂ ਤਾਂ ਨਹੀਂ ਪਾਉਂਦੇ ਏਡਾ ਵੱਡਾ।
ਕਿੱਦਾਂ? ਸਾਹਿਬ ਜੀ ਸਾਰਾ ਪਾਉਣਾ ਵਾਹਿਆ ਹੋਇਆ, ਵੇਖ ਲਾ।
ਹਾਂ,
ਆ ਇੱਥੋਂ ਮੈਂ ਗੱਡੀਆਂ ਭਰ ਕੇ ਲਗਾ।
ਨਹੀਂ, ਵੱਢ ਕੇ ਪਾਉਂਦੇ ਹੋਣਗੇ।
ਨਾ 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 ਨਾ, ਇਹ ਇਹ- ਇਹ ਤਵੀਆਂ ਨਾਲ ਵਾਹ ਕੇ ਅਹ, ਮਾਰ ਦੇਣਾ ਵਿੱਚ ਰੋਟਾਵੇਟਰ।
ਹੂੰ।
ਆਹ ਛੇਲਰੋਂ ਗੱਡੀ ਭਰ ਕੇ ਲਗਾਇਆ ਸੀ ਮੈਂ ਦੋ ਤਿੰਨ ਵਾਰੀ ਥਾਣੇ ਨਾਲ। ਭਾਜੀ ਰੋਟੀ ਮੈਨੂੰ ਦੇ ਕੇ ਗਿਆ ਸੀ।
ਹਾਂਜੀ। ਜਦੋਂ ਉਦੋਂ ਆਉਂਦੇ ਹੁੰਦੇ ਸੀ ਗੁੱਗੂ ਨਾਲ।
ਹਾਂ, ਮੈਂ ਤੇ ਗੱਗੂ ਆਏ ਸੀ ਨਾ ਇੱਕ ਦੋ ਵਾਰੀ, ਉਦੋਂ ਇੱਥੋਂ ਭਰ ਕੇ ਲਗਾਏ। ਆਪਾਂ ਕੋਟਕਪੂਰੇ ਐਂਟਰ ਹੋ ਗਏ ਆ ਤੇ ਦੁਬਾਰਾ ਜਾਵਾਂਗੇ ਹਰੀਨੌ। ਥੋੜੇ ਇੱਕ ਦੋ ਕੰਮ ਆ ਕੋਟਕਪੂਰੇ, ਪਹਿਲਾਂ ਰੁਕਾਂਗੇ, ਕਿਸੇ ਬੰਦੇ ਨੂੰ ਮਿਲਣਾ ਸੀ ਤੇ ਉਹਨੂੰ ਮਿਲ ਕੇ ਫਿਰ ਜਾਵਾਂਗੇ ਆਪਾਂ ਹਰੀਨੌ ਨੂੰ। ਫਿਰ ਮਿਲਾਂਗੇ ਸੁਖਰਾਜ ਉਹਨਾਂ ਨੂੰ, ਸੁਖਰਾਜ ਭਾਈ ਉਹਨਾਂ ਨੂੰ, ਤੇ ਮਿਲਦੇ ਆ ਫਿਰ, ਰੁਕਦੇ ਆ ਇੱਥੇ। ਜੀ ਆਪਾਂ ਨੂੰ ਉਹਨੂੰ ਬੰਦੇ ਨੂੰ ਲਿਆ ਮਿਲ ਤੇ ਕੁਛ ਲੈਣਾ ਸੀ ਆਪਾਂ ਥੋੜਾ ਜਿਹਾ ਸਮਾਨ ਸਮਾਨ ਸਮੂਨ ਲੈ ਕੇ ਹੁਣ ਜਾਂਦੇ ਆ ਗੱਡੀ 'ਚ, ਬੈਠਦੇ ਆ ਤੇ ਚੱਲਦੇ ਆ ਹੁਣ ਆਪਾਂ। ਆੜੇ ਡੱਬਾ। ਹਰੀਨੌ ਪਹੁੰਚ ਗਏ ਅਹ ਤੇ ਗਰਮੀ ਦਾ ਬਾਹਲਾ ਮੰਦਾ ਹਾਲ ਆ। ਗਰਮੀ ਨਾਲ ਦੇਖੋ ਕੋਈ ਨਹੀਂ ਦੇਖਦਾ ਪਿਆ ਪਿੰਡ 'ਚ, ਵਿਰਲਾ ਹੀ ਆ ਰਿਹਾ ਵਾ। ਗਰਮੀ ਬਾਹਲੀ ਜ਼ਿਆਦੀ ਹੋਈ ਪਈ ਆ। ਬਾਕੀ ਤਕਰੀਬਨ ਲੋਕੀ ਝੋਨੇ ਨੂੰ ਲੱਗੇ ਹੋਏ ਆ। ਇੱਥੋਂ ਪੈਣ ਨੂੰ ਜਾਣਾ।
ਜਿਹੜੇ
ਹਾਂਜੀ, ਆਪਾਂ ਫਾਈਨਲੀ ਪਹੁੰਚ ਗਏ ਆ ਦੀਦੀ ਕੋਲੇ ਤੇ ਇੱਧਰ ਸਾਡੀ ਮੋਟੀ ਖੜੀ ਹੋਈ ਆ।
ਉਧਰ ਹੀ ਮਨਰਾਜ।
ਆ ਗਏ ਆਪਾਂ ਘਰੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੁਣ ਕਰਦੇ ਆ ਗੱਡੀ ਬੈਕ।
ਗਰਮੀ ਬਹੁਤ ਆ। ਉਹ ਤਾਂ ਆ ਵੀ ਗਿਆ।
ਸਾਡੇ ਆ ਰਿਹਾ ਪ੍ਰਾਹੁਣਾ ਸਾਹਿਬ।
ਤੁਸੀਂ ਮੇਰਾ ਫੋਨ ਕੱਟਤਾ, ਮੈਂ ਤੁਹਾਨੂੰ ਦੱਸੀ ਤੇ ਜਾਂਦੀ ਸੀ।
ਲੋ ਵੀ ਆਪਾਂ ਪੀਂਦੇ ਹੁਣ ਚਾਹ। ਇੱਧਰ ਬੈਠ ਕੇ ਭੈਣ ਜੀ।
ਮੇਰੀ ਨਾਲੇ ਮੈਂ ਤੇ ਬੈਠੀ ਤਾਂ ਹੋ ਜੀਏ।
ਹੁਣ ਆਪਾਂ ਪੀਂਦੇ ਹਾਂ ਚਾਹ, ਇੱਥੇ ਆ ਗਏ ਸੀ। ਹੁਣ ਇੱਧਰ ਭੈਣ ਜੀ ਬੈਠੇ, ਇੱਧਰ ਮੈਡਮ ਜੀ, ਇੱਧਰ ਭਾਜੀ।
ਫੁੱਫੜ ਜੀ ਬਣ ਕੇ ਆਏ।
ਫਿਰ ਕੀ ਆ, ਪੀਓ ਚਾਹ, ਲਓ ਨਿਆਰੇ। ਹਾਂਜੀ, ਆਪਾਂ ਆਏ ਆ ਨਰਸਰੀ ਤੇ ਬੂਟੇ ਲੈਣ। ਭਾਜੀ ਨੇ ਲੈਣੇ ਸੀ ਬੂਟੇ ਪਲਾਟ 'ਚ ਲਗਾਉਣ ਲਈ ਤੇ ਕੋਟਕਪੂਰੇ ਆਏ ਸੀ ਵਾਪਸੀ ਫੇਰ ਫਿਰ ਬੂਟੇ ਲੈ ਕੇ ਜਾਵਾਂਗੇ ਪਿੰਡ ਨੂੰ। ਬਹੁਤ ਘੈਂਟ ਆ।
ਇੱਧਰ ਆਪਣੇ ਨਿੱਕੇ ਨਿੱਕੇ ਡਾਕਟਰ, ਆਪਾਂ ਆ ਗਏ ਸੀ ਘਰੇ ਤੇ ਆਪਣੇ ਡਾਕਟਰ ਸਾਹਿਬ ਕੀ ਕਰ ਰਹੇ ਆ ਡਾਕਟਰ ਸਾਹਿਬ? ਤੇ ਇਹ ਲੈਣ ਗਿਆ, ਟ੍ਰੀਟਮੈਂਟ ਕਰੂਗਾ, ਇਹ ਲੈਣ ਗਿਆ ਸੀਗਾ ਟੀਕਾ, ਡਾਕਟਰ ਬਣਿਆ ਫਿਰਦਾ ਆ। ਸੋ ਹਾਂਜੀ ਦੋਸਤੋ, ਆਪਾਂ ਘਰੇ ਆ ਗਏ ਹਾਂ ਤੇ ਗੱਡੀ ਲਾਉਣ ਦੀ ਅੰਦਰ ਹੁਣ ਬੈਠਦੇ ਆ। ਇਹ ਜਨਤਾ ਪਾਰਟੀ ਆਪਣੀ ਨੱਚ ਰਹੀ ਹੈ ਜੀ। ਸੋ ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਾਂ ਇੱਥੇ ਆਏ ਸੀ ਕੋਟਕਪੂਰੇ ਦੀਦੀ ਕੋਲੇ ਤੇ ਰਾਤ ਵਲੌਗ the and ਨਹੀਂ ਕਰ ਪਾਏ। ਸੋ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਬਾਏ।